ਓਏ ਜਵਾਕ ਜਿਹਾ ਪਤਾ ਨਹੀਂ ਕਿੱਧਰ ਭੱਜ ਜਾਂਦੇ ਨੇ ਯਾਰ, ਇਹ ਨਾ ਆਖੇ ਲੱਗਣ ਨਾ ਵਾਸਤਾ। ਓਏ ਹੈਲੋ, ਆਉਂਗੀ ਆਉਂਗੀ ਕਰੀ ਜਾਂਦੀ ਹੈਗੀ, ਮਾੜਾ ਜਿਹਾ ਇਹ ਤੇ ਵੀ ਧਿਆਨ ਰੱਖ ਲੈ।
ਮੈਂ ਕੀ ਕਰਾਂ ਦੱਸ?
ਹੈਲੋ ਓਏ, ਕੀ ਕਰੀ ਜਾਂਦਾ?
ਸਾਡਾ ਪਾਪੇ ਥੋੜੀ ਕਰੇਗੀ, ਖੇਡ ਲੈਣ ਦੇ।
ਉਹ ਯਾਰ ਇਹ ਕੋਈ ਗੇਮ ਕੀ ਖੇਡਦਾ ਤੂੰ, ਐਂ ਦੱਸ ਪਹਿਲਾਂ ਮੈਨੂੰ।
ਗੇਮ ਖੇਡਣਾ ਫ੍ਰੀ ਫਾਇਰ।
ਉਹ ਗੇਮ ਪੁੱਤੇ ਆਪਾਂ ਨੂੰ ਖਰਾਬ ਕਰ ਦੇਣਗੀਆਂ ਨਾ, ਤੂੰ ਇਹਨੂੰ ਮਾੜਾ ਮੋਟਾ ਘੂਰਦੀ ਨਹੀਂ ਹੈਗੀ?
ਮੈਂ ਕੀ ਕਰਾਂ, ਅੱਜ ਜਵਾਕ ਨੂੰ ਛੁੱਟੀ ਤੇ ਲੱਗ ਗਿਆ ਖੇਡਣ ਉਹ।
ਜੇ ਛੁੱਟੀ ਆ ਹੁਣ ਐ ਥੋੜਾ ਵੀ ਇਹ ਤੇ ਹੀ ਲੱਗਿਆ ਰਹੂਗਾ। ਓਏ ਗੱਲ ਸੁਣ ਓਏ, ਥੱਲੇ ਧਰ ਮੋਬਾਈਲ, ਥੱਲੇ ਧਰ, ਤੇਰੇ ਗਿੱਚੀ 'ਚ ਧਰ ਦੂੰ ਮੈਂ।
ਥੋੜੀ ਕੁ ਰਹਿ ਗਈ, ਖੇਡ ਲੈਣ ਦੇ।
ਹੈਂ?
ਥੋੜੀ ਕੁ ਰਹਿ ਗਈ।
ਥੋੜੀ ਰਹਿ ਗਈ, ਥੱਲੇ ਧਰ ਮੋਬਾਈਲ, ਗਿੱਚੀ 'ਚ ਧਰੂ ਮੈਂ ਨਹੀਂ ਤੇਰੇ। ਤੈਨੂੰ ਹੋਰ ਕੋਈ ਗੇਮ ਨਹੀਂ ਹੈਗੀ ਖੇਡਣ ਨੂੰ?
ਹੋਰ ਫਿਰ ਸਾਰੇ ਹੀ ਖੇਡਦੇ ਨੇਗੇ।
ਉਹ ਸਾਰੇ ਕਿੱਥੇ ਖੇਡਦੇ ਨੇ, ਤੇਰੇ ਨਾਲ ਦੇ ਪੜ੍ਹਦੇ ਹੋਣਗੇ ਜੇ ਤੈਨੂੰ ਮੈਂ ਘਰੇ ਲੈ ਗਿਆ। ਉਹੀ ਮਰੀ ਜਾਂਦਾ ਹੁੰਦਾ ਕਿ ਐਂ ਦੱਸ ਗੇਮ ਖੇਡ ਕੇ ਕੀ ਕਰੇਗਾ? ਨਾ ਤਾਂ ਇਹ ਚੋਂ ਸਰੀਰ ਚੋਂ ਪਸੀਨਾ ਨਿਕਲਦਾ ਤੇਰਾ, ਇਹ ਕੋਈ ਗੇਮ ਆ ਯਾਰ ਇਹ? ਤੇਰੇ ਨਾਲ ਦੇ ਆ ਜਾ, ਤੈਨੂੰ ਮੈਂ ਲੈ ਕੇ ਚੱਲਦਾ ਘਰੇ, ਆ ਜਾ ਉੱਠ ਮੇਰੇ ਨਾਲ, ਇੱਧਰ ਉੱਠ ਖੜਾ ਹੋ, ਤੈਨੂੰ ਮੈਂ ਤੇਰੇ ਨਾਲ ਦੇ ਘਰ ਲੈ ਕੇ ਚੱਲਦਾਗਾ, ਸਾਰੇ ਉੱਥੇ ਪੜ੍ਹੀ ਜਾਂਦੇ ਹੋਣਗੇ, ਮਾਰਦਾ ਗੇਮਾਂ ਖੇਡਦੇ ਹੋਣਗੇ। ਚੱਲ ਆ ਤੈਨੂੰ ਦਿਖਾਉਣਾ ਤੇਰੇ ਨਾਲ ਦਾ ਉਹ ਆੜੀ ਜਿਹਦੇ ਨੂੰ ਤੂੰ ਲੈ ਕੇ ਜਾਂਦਾ ਹੁੰਦਾ।
ਲੈ ਪਾਪੇ, ਉਹ ਵੀ ਤਾਂ ਖੇਡੀ ਜਾਂਦੇ ਨੇਗੇ।
ਕੋਈ ਗੱਲ ਨਹੀਂ, ਆ ਜਾ ਆ ਜਾ। ਉਹ ਪੁੱਤ ਇਹ ਕੀ ਕਰੀ ਜਾਂਦੇ ਹੋ ਤੁਸੀਂ?
ਚਾਚਾ ਗੇਮ ਖੇਡਦੇ ਆ।
ਉਹ ਗੇਮ ਨਹੀਂ ਪੁੱਤ, ਇਹ ਗੇਮ ਦਾ ਕੀ ਫਾਇਦਾ ਹੈਗਾ ਖੇਡ ਕੇ ਸਰੀਰ ਨਾ ਤਾਂ ਆਪਦੀ ਨਿ- ਰੋਜ਼ ਇਹ ਖੇਡਦੇ ਹੋ ਯਾਰ, ਕਮਾਲ ਦੀ ਗੱਲ ਹੈਗੀ।
ਹੋਰ ਕੀ ਕਰੀਏ ਚਾਚਾ, ਰਸਤਾ ਰੋਜ਼ ਹੀ ਖੇਡਦੇ ਆ। ਹੋਰ।
ਤੇ ਤਾਂ ਇਹਨਾਂ ਨੂੰ ਮਾੜਾ ਮੋਟਾ, ਤੂੰ ਤਾਂ ਇਹਨਾਂ ਦਾ ਵੱਡਾ ਥੋੜਾ ਜਿਹਾ, ਤੂੰ ਆੜੀ ਇਹਨਾਂ ਦਾ, ਇਹਨੂੰ ਤਾਂ ਸਿ- ਸਿਖਾ ਦਿਆ ਕਰ ਮਾੜਾ ਮੋਟਾ।
ਫਿਰ ਹੋਰ ਕੀ ਖੇਡੀ ਅਸੀਂ?
ਉਹ ਤੂੰ ਪੁੱਤ ਐਂ ਕਰ, ਅੱਜ ਤੁਸੀਂ ਇਹੀ ਜਿਹੀ ਗੇਮ ਖੇਡੀ ਜਿਹਨਾਂ ਤੁਹਾਨੂੰ ਗਰਮੀ ਆ ਜੇ ਨਾਲੇ ਥੋ-
ਇਹੋ ਜਿਹੀ ਕਿਹੜੀ ਗੇਮ ਹੈ ਚਾਚਾ ਜਿਹਦੇ ਨਾਲ ਗਰਮੀ ਆਊ ਸਾਨੂੰ?
ਤੈਨੂੰ ਪਤਾ ਨਹੀਂ ਹੈਗਾ?
ਨਾ ਚਾਚਾ।
ਐਂ ਕਰੋ ਫਿਰ, ਆਜੋ ਮੇਰੇ ਨਾਲ ਚੱਲੋ, ਆਜੋ ਤੁਹਾਨੂੰ ਅੱਜ ਇਹੀ ਜਿਹੀ ਗੇਮ ਖੜਿਆਵਾਂਗੇ। ਦੇਖ ਲੈ ਲੈ ਐ ਨਾ ਬਹਿ ਕੇ ਉੱਠਿਆ ਨਹੀਂ ਜਾਂਦਾ ਹੈਗਾ ਇਹਨਾਂ ਤੋਂ, ਇਹੋ ਜਿਹੀ ਗੇਮ ਇਹਨਾਂ ਦੀ। ਚੱਲ ਆ ਜਾ।
ਲੈ ਦੇਖ ਚਾਚਾ ਵੀ ਖੇਡੀ ਜਾਂਦੇ ਨੇ।
ਲੈ ਦੇਖ ਪਾਪਾ, ਆਹ ਖੇਡੀ ਜਾਂਦੇ ਨੇਗੇ, ਆਹ ਬੈਠੇ ਨੇ ਦੋ।
ਉਹ ਮੁੰਡਿਓ, ਓ ਹਾਂ ਭਾਈ, ਇਹ ਕੀ ਕਰੀ ਜਾਂਦੇ ਤੁਸੀਂ?
ਹਾਂ ਜੀ। ਗੇਮ ਖੇਡਦੇ।
ਯਾਰ ਕਮਾਲ ਦੀ ਗੱਲ ਹੈਗੀ, ਇਹ ਕਿ ਤੁਹਾਨੂੰ ਕੀ ਦੇਊਗੀ ਮੈਨੂੰ ਐ ਦੱਸੋ ਪਹਿਲਾਂ ਖਾਣ ਨੂੰ।
ਉਹ ਹੁਣ ਸਾਰੇ ਜਾਣੇ ਖੇਡਦੇ ਨੇ ਜੀ।
ਉਹ ਸਾਰੇ ਜਾਣੇ ਤਾਂ ਖੇਡਦੇ ਨੇ, ਅੱਖਾਂ ਦੇ ਨਾ ਤਾਂ ਤੁਹਾਡੀ ਅੱਖਾਂ ਤੇ ਅਸਰ ਪੈਂਦਾ ਹੈਗਾ। ਮੈਂ ਤਾਂ ਇਹਨਾਂ ਨੂੰ ਵੀ ਟੋਕ ਕੇ ਹਟਿਆਂਗਾ।
ਨਾਲ ਤਾਂ ਖੇਡਣਾ ਨਹੀਂ ਹੈਗਾ ਜੀ ਸਾਡੇ।
ਕੋਈ ਇਹੀ ਜਿਹੀ ਖੇਡ ਖੜਿਆ ਦੀ ਤੁਹਾਨੂੰ ਜਿਹਦੇ ਨਾਲ ਤੁਹਾਨੂੰ ਗਰਮੀ ਆਵੇ, ਪਸੀਨਾ ਆਵੇ, ਨਾਲੇ ਤੁਹਾਡਾ ਜੀ ਲੱਗਿਆ ਰਹੇ।
ਖੜਾ ਹੋ।
ਹੈਂ, ਖੇਡਿਆ ਕਰੋਗੇ ਰੋਜ਼ ਫਿਰ?
ਹਾਂ ਜੀ। ਹਾਂ ਜੀ, ਹਾਂ ਜੀ।
ਐਂ ਕਰੋ ਫਿਰ ਸਾਡੇ ਨਾਲ ਚੱਲੋ, ਆਜੋ, ਨਾਲੇ ਤੁਹਾਨੂੰ ਦੱਸ ਤੁਹਾਨੂੰ ਦੱਸੂਗਾ ਸਰੀਰ ਅੱਜ ਵੀ, ਨਾ ਤੁਹਾਨੂੰ ਨੀਂਦ ਵਧੀਆ ਆਊਗੀ।
ਚਲੋ ਜੀ। ਹਾਂ ਜੀ।
ਜੇ ਨਾ ਨੀਂਦ ਆਈ ਨਾ ਤੁਹਾਨੂੰ ਵਧੀਆ, ਫਿਰ ਚਾਹੇ ਬੇਸ਼ੱਕ ਨਾ ਖੇਡਿਆ ਕਰੋ, ਠੀਕ ਹੈ? ਹੈਲੋ, ਹਾਂ ਬਿੰਦਰ, ਉਹ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਉਹ ਸਿਸਟਮ ਆਪਣਾ ਗੇਮ ਵਾਲਾ, ਉਹ ਤਿਆਰ ਕਰਕੇ ਰੱਖੋ, ਮੈਂ ਆ ਗਿਆ ਬਸ ਬਈ। ਹਾਂ ਹਾਂ, ਮੇਰੇ ਨਾਲ ਹੈਗੇ ਨੇਗੇ, ਅੱਜ ਦਿਖਾਉਣੇ ਆਗੇ ਆਪਾਂ ਇਹਨਾਂ ਨੂੰ ਖੇਡ ਖੇਡ ਕੇ ਉਹ। ਹਾਂ ਠੀਕ ਆ ਬਈ, ਓਕੇ ਬਈ। ਆਜੋ ਪੁੱਤ ਓਏ, ਪਹਿਲਾਂ ਤੁਸੀਂ ਚੱਪਲਾਂ ਲਾਹੋ ਸਾਰੇ ਜਾਣੇ।
ਮਿੱਤਰ, ਦਾਈ ਤੇ ਦਾਈ ਤੇਰੇ ਕੰਨੀ ਆ ਬਈ, ਦਾਈ ਤੇਰੇ ਕੰਨੀ ਆ।
ਲੋਰ ਜਾੜ ਦੋ। ਮੇਰੇ ਕੰਨੀ ਆ। ਹਾਂ,
ਹੜੀ ਮਾਰਿਓ ਨਾ। ਨਾ, ਉਹ ਤਾਂ ਫਿਰ ਦੇਵਾਂਗੀ ਭੂਖ ਯਾਰ।
ਉਹਦਾ ਮੰਗਰੋ ਜੇ ਦਾਈ ਤੇਰੇ ਸਕਰਾ ਗਈ ਤੇਰੇ ਪੈਣਗੀਆਂ।
ਐਂ ਕਰੋ ਪੁੱਤ, ਐਂ ਕੱਢਣੀ ਨੇ ਆਪਣੇ ਕੱਲੇ ਕੱਲੇ, ਠੀਕ ਆ?
ਠੀਕ ਆ, ਠੀਕ ਆ।
ਆ ਜਾਓ ਫਿਰ ਓਏ, ਸਟਾਰਟ।
ਚੱਲ ਪਾਲ, ਇਧਰੋਂ ਮਾੜਾ ਹੋਕਰਾ। ਚੱਲ ਚੱਲ ਪਾਲ। ਉਹ ਬਹੁਤ ਇੱਕ ਤਾਂ ਕੱਢੋ।
ਆ ਕੱਢ ਲਈ, ਚੱਪਲਾਂ ਦਾ ਕੱਢ, ਚੱਪਲਾਂ ਦਾ ਕੱਢ।
ਇੱਧਰ ਦੀ ਹੋ, ਇੱਧਰ ਦੀ ਹੋ, ਇੱਧਰ ਦੀ ਹੋ। ਚੱਲ ਓਏ, ਇੱਧਰ ਆ, ਇੱਧਰ ਦੀ ਆ ਓਏ। ਇੱਕ ਮਾ ਇੱਕ ਮਾ, ਆ ਜਾ, ਆ ਜਾ, ਆ ਜਾ, ਆ ਜਾ।
ਕੱਢਿਆ ਕਰੋ, ਕੱਢਿਆ ਕਰੋ। ਮੇਰੇ ਸਿਰ ਤਾਂ ਹੀ ਆ ਗਈ ਬਈ। ਹਾਂ, ਆ ਜਾ ਫੜ।
ਓਏ, ਹੋ ਜਾ, ਹੋ ਜਾ, ਹੋ ਜਾ। ਚੱਲ ਚੱਲ, ਆ ਚੱਕ ਚੱਕ ਲਾਣਾ ਜੁੱਤੀ।
ਓਏ, ਦੋ ਰਹਿ ਗਈਆਂ।
ਦੋ ਦੋ ਦੋ। ਉਹ ਹੌਲੀ ਕੱਢਿਓ ਹੁਣ, ਦੀ ਹੱਥ ਨਾਲ ਲਵਾ ਲਿਓ, ਇਹਦੇ ਲਾਵਾਂਗੇ ਚੱਪਲਾਂ। ਕਰ ਜਾ। ਚੱਲ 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 ਚੱਲ।
ਪਹਿਲਾਂ ਇਹ ਦੱਸੋ, ਨਜ਼ਾਰਾ ਆਉਂਦਾ ਪੁੱਤ? ਫੇਰ ਤੁਹਾਨੂੰ ਕਿਹਾ ਸੀਗਾ।
ਆ ਚੱਕ ਲੈ ਬੰਦਰਾ। ਓਏ ਓਏ, ਚੱਕ ਲੈ।
ਚੱਲ ਹਾਂ ਬਾਈ,
ਪਾਲੀ, ਇੱਕ ਦੋ ਤਿੰਨ ਗਣ ਕੇ ਅਸੀਂ ਬਈ ਮਾਰਾਂਗੇ।
ਉਹ ਤਾਂ ਮੈਨੂੰ ਪਤਾ ਉਹਦਾ ਤੁਸੀਂ ਸੱਟੋਗੇ ਚੱਪਲੀਆਂ ਮੇਰੇ। ਮੈਂ ਤੁਹਾਨੂੰ ਐ ਕਹਿਣਾ ਪੁੱਤ, ਐ ਦੱਸੋ ਪਹਿਲਾਂ, ਨਜ਼ਾਰਾ ਆ ਗਿਆ
ਹਾਂ ਪੂਰਾ।
ਹਾਂ ਚਾਚਾ ਜੀ।
ਪੂਰਾ ਵਧੀਆ?
ਹਾਂਜੀ।
ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਾਂਗਾ, ਮੈਂ ਉਹ ਥਾਮਲੇ ਤੇ ਹੱਥ ਲਾਉਂਗਾ, ਦੁਬਾਰੇ ਤੁਸੀਂ ਨੇ ਫੇਰ ਆ ਕੇ ਤੁਸੀਂ ਨੇ ਗੋਲਕ ਧਾਰੇ 'ਚ ਖੜਨਾਗਾ, ਕਿਉਂਕਿ ਮੈਂ ਨਾ ਉਹਨੂੰ ਹੱਥ ਲਾਉਂਗਾ, ਤੁਸੀਂ ਇਹ ਚਾਹਣਾ ਜੇ ਕੋਈ ਬਾਹਰ ਆ ਗਿਆ ਗੋਲਕ ਧਾਰੇ 'ਚੋਂ, ਉਹਦੇ ਸਿਰ ਤਾਂ ਹੀ ਹੋਊਗੀ ਫਿਰ, ਠੀਕ ਹੈ?
ਠੀਕ ਆ।
ਜਦੋਂ
ਮੈਂ ਗਿਣੂੰਗਾ, ਖੜ ਜਾ ਬਾਈ। ਇੱਕ ਦੋ ਤਿੰਨ। ਮਾਰ ਇੱਕ ਹੋਰ ਇਹਦੇ। ਖੜ ਜਾ ਇੱਥੇ, ਖੜ ਜਾ, ਖੜ ਜਾ।
ਚਲੋ ਗੋਲਕ ਧਾਰੇ
ਇੱਕ ਬਈ
ਆ ਆ ਗਿਆ ਨਜ਼ਾਰਾ ਫਿਰ।
ਹਾਂ।
ਕੱਲ ਕੱਲ ਤੋਂ ਖੇਡਿਆ ਕਰੋਗੇ ਇਹ?
ਹਾਂਜੀ।
ਚੱਲ ਠੀਕ ਆ ਚੰਗਾ, ਬਹੁਤ ਬਹੁਤ ਧੰਨਵਾਦ ਹਨਾ।
ਧੰਨਵਾਦ
ਤੇ ਬਾਕੀ ਬਈ ਸਾਰਿਆਂ ਨੂੰ ਸਾਡਾ ਇਹੀ ਸੰਦੇਸ਼ ਹੈਗਾ ਵੀ ਬਾਈ ਤੁਸੀਂ ਨਾ ਆਹ ਗੇਮ ਜੇ ਹਫਤੇ 'ਚ ਯਾਰ ਤੁਸੀਂ ਪੰਜ ਚਾਰ ਵਾਰੀ, ਪੰਜ ਚਾਰ ਦਿਨ ਜ਼ਰੂਰ ਖੇਡਿਆ ਕਰੋ।
ਖੜਿਆ ਕਰੋ, ਚੱਲ ਜਾ।
ਜੇ ਮੋਬਾਈਲ ਬਿਨਾਂ ਤੁਸੀਂ ਸਾਰ ਨਹੀਂ ਸਕਦੇ ਹਨਾ ਬਈ, ਚੱਲ ਉਹਦਾ ਟਾਈਮ ਬੰਨ ਲਓ ਹਨਾ, ਬੱਚਿਆਂ ਨੂੰ ਕਹਿਣਾ ਕਿ ਵੀ ਅੱਧਾ ਘੰਟਾ ਪੌਣਾ ਘੰਟਾ ਬੰਨ ਲਓ ਟਾਈਮ ਵੀ ਆਹ ਤੁਸੀਂ ਖੇਡੋ।
ਖੇਡਣਾ ਚਾਹੀਦਾ,
ਪਹਿਲਾਂ ਗਰਮੀ ਚੈੱਕ ਕਰਾਓ ਬਈ ਆ ਕੇ ਉਰੇ ਨੇੜੇ, ਗਰਮੀ ਚੈੱਕ ਕਰਾ ਬਈ ਪਹਿਲਾਂ, ਪਸੀਨਾ ਮੱਥੇ ਤੇ ਨਾਲੇ ਸਾਰਿਆਂ ਦੇ, ਕੱਲੇ ਕੱਲੇ ਜਵਾਕ ਦੇ।
ਨਾਲੇ ਕਣੀਆਂ ਪਈਆਂ ਜਾਂਦੀਆਂ ਨੇ। ਸਾਰੇ ਇਹਨੂੰ ਤਾਂ ਆਹ ਦੇਖਾ ਪੋਲੇ
ਦੇਖ ਬਾਈ, ਜਿਹੜਾ ਇਹ ਪਸੀਨਾ ਨਿਕਲਿਆਗਾ, ਦੇਖੋ ਆਹ ਆਹ ਬਰਗਰ ਜਿਹੜਾ ਗਾ ਇੱਕ ਬੁਰਕੀ ਜਿਹਾ ਖਾਂਦਾਗਾ, ਦੋ ਬੁਰਕੀਆਂ ਚ।
ਦੇਖ, ਕੁਲਚਿਆਂ ਚੋਂ ਦੇਖੋ, ਕੁਲਚਿਆਂ ਚੋਂ ਬਾਹਰ ਆ ਰਿਹਾ। ਇੱਕ ਬਰ
ਤੇ ਬਾਕੀ ਬਈ ਸਾਰੇ ਬਾਈ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਾਈ।
ਅੱਧੀ ਗਾਲ ਬਾਈ।